ਕਿੱਦਾਂ ਦਾ ਲੱਗਿਆ ਪਾਕਿਸਤਾਨ ਫਿਰ?
ਜਿੰਨੀ ਤਾਰੀਫ ਕਰੀਏ ਓਨੀ ਘੱਟ ਹੈ। ਮਤਲਬ ਅਸੀਂ ਤੁਹਾਡਾ ਜਿਹੜਾ ਅਹਿਸਾਨ ਹੈ, ਪਤਾ ਨਹੀਂ ਅਸੀਂ ਲੋਕ ਚੁਕਾ ਪਾਵਾਂਗੇ ਜਾਂ ਨਹੀਂ ਚੁਕਾ ਪਾਵਾਂਗੇ।
ਸੱਚਾਈ ਇਹੋ ਹੀ ਆ ਕਿ ਸਾਰੇ ਬਹੁਤ ਕੇਅਰ ਕਰਦੇ, ਬਹੁਤ ਪਿਆਰ ਕਰਦੇ ਆ।
ਲੋਕ ਕਿੱਦਾਂ ਦੇ ਆ? ਲੋਕਾਂ ਨੂੰ ਮਿਲੇ ਆ?
ਲੋਕ ਬਹੁਤ ਅੱਛੇ ਆ, ਬਹੁਤ ਪਿਆਰ। ਉਹ ਵੀ ਚਾਹੁੰਦੇ ਆ ਵੀ ਅਸੀਂ ਵੀ ਇਹ ਪੰਜਾਬ ਜਾਈਏ, ਅਸੀਂ ਵੀ ਉੱਥੇ ਮਿਲੇ ਕਰੀਏ, ਇੰਡੀਆ ਜਾਣਾ ਚਾਹੁੰਦੇ ਆ।
ਅੱਜ
ਚੜ੍ਹਦੇ ਪੰਜਾਬ ਦੇ ਸਾਡੀਆਂ ਭੈਣਾਂ, ਸਾਡੇ ਭਰਾ ਜਦੋਂ ਵੀ ਲਹਿੰਦੇ ਪੰਜਾਬ ਆਉਂਦੇ ਨੇ, ਸਭ ਤੋਂ ਵਧੀਆ ਗੱਲ ਇਹ ਹੁੰਦੀ ਏ ਕਿ ਲਹਿੰਦੇ ਪੰਜਾਬ ਦੇ ਲੋਕ ਇਹਨਾਂ ਨਾਲ ਪਿਆਰ ਕਰਦੇ ਨੇ। ਲਹਿੰਦੇ ਪੰਜਾਬ ਦੇ ਲੋਕ ਇਹਨਾਂ ਨੂੰ ਸਰ ਮੱਥੇ ਤੇ ਚੁੱਕਦੇ ਨੇ। ਲਹਿੰਦੇ ਪੰਜਾਬ ਦੇ ਲੋਕ ਇਹਨਾਂ ਦੇ ਨਾਲ ਬਹੁਤ ਹੀ ਵਧੀਆ ਸਲੂਕ ਕਰਦੇ ਨੇ। ਇਹੋ ਹੀ ਵਜ੍ਹਾ ਹੈ ਕਿ ਚੜ੍ਹਦੇ ਪੰਜਾਬ ਦੀਆਂ ਸਾਡੀਆਂ ਭੈਣਾਂ, ਸਾਡੇ ਭਰਾ ਇਹ ਗੱਲ ਕਰਦੇ ਨੇ ਕਿ ਜਿਹੜਾ ਪਿਆਰ ਲਹਿੰਦੇ ਪੰਜਾਬ 'ਚ ਸਾਨੂੰ ਮਿਲਦਾ ਹੈ, ਦੁਨੀਆ ਦੇ ਕਿਸੇ ਕੋਨੇ ਤੇ ਇੰਨਾ ਪਿਆਰ ਨਹੀਂ ਮਿਲਦਾ। ਅੱਜ ਅਸੀਂ ਗੱਲ ਕਰਾਂਗੇ ਚੜ੍ਹਦੇ ਪੰਜਾਬ ਦੀਆਂ ਭੈਣਾਂ ਤੇ ਭਰਾਵਾਂ ਦੀ, ਜਿਹੜੇ ਲਹਿੰਦੇ ਪੰਜਾਬ ਆਉਂਦੇ ਨੇ ਤੇ ਉਹ ਲਹਿੰਦੇ ਪੰਜਾਬ ਦੇ ਲੋਕਾਂ ਦੇ ਬਾਰੇ, ਲਹਿੰਦੇ ਪੰਜਾਬ ਦੇ ਬਾਰੇ ਕੀ ਗੱਲਬਾਤ ਕਰਦੇ ਨੇ। ਅੱਜ ਇਸੇ ਹਵਾਲੇ ਨਾਲ ਵੀਡੀਓ ਹੈ। ਵੀਡੀਓ ਦੀ ਤਰਫ ਵਧਣ ਤੋਂ ਪਹਿਲੇ ਤੁਹਾਡੇ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ। ਚਲਿਏ ਵੀਡੀਓ ਸ਼ੁਰੂ ਕਰਦੇ ਹਾਂ। ਇੱਕ, ਦੋ, ਤਿੰਨ, ਗੋ।
ਕਿੱਦਾਂ ਦਾ ਲੱਗਿਆ ਪਾਕਿਸਤਾਨ ਫਿਰ?
ਜਿੰਨੀ ਤਾਰੀਫ ਕਰੀਏ ਓਨੀ ਘੱਟ ਹੈ। ਮਤਲਬ ਅਸੀਂ ਤੁਹਾਡਾ ਜਿਹੜਾ ਅਹਿਸਾਨ ਹੈ, ਪਤਾ ਨਹੀਂ ਅਸੀਂ ਲੋਕ ਚੁਕਾ ਪਾਵਾਂਗੇ ਜਾਂ ਨਹੀਂ ਚੁਕਾ ਪਾਵਾਂਗੇ।
ਸਾ ਕੋਈ ਸੁਨੇਹਾ ਉਧਰਲੇ ਤੇ ਇਧਰਲੇ ਪੰਜਾਬ ਦੇ ਲੋਕਾਂ ਨੂੰ?
ਇੱਧਰਲੇ ਦੇ ਲੋਕ ਤਾਂ ਜਿਹੜੇ ਬਹੁਤ ਚੰਗੇ, ਉਹਨਾਂ ਦਾ ਵੀ ਜੀਅ ਕਰਦਾ ਉੱਧਰ ਪੰਜਾਬ ਆਉਣ ਨੂੰ, ਪਰ ਕੀ ਕਰੀਏ, ਸਾਡੀ ਗੌਰਮੈਂਟ ਉਹਨਾਂ ਨੂੰ ਵੀਜ਼ਾ ਹੀ ਨਹੀਂ ਦਿੰਦੀ ਹੈਗੀ। ਪਰ ਕੋਈ ਗੱਲ ਨਹੀਂ, ਆਪ ਜੇ ਕਿਸਮਤ 'ਚ ਹੋਇਆ ਤਾਂ ਇਹ ਵੀ ਜ਼ਰੂਰ ਉੱਧਰ ਆਊਗੇ। ਪਰ ਸਾਨੂੰ ਤਾਂ ਇੱਥੇ ਆ ਕੇ ਬਹੁਤ ਵਧੀਆ ਲੱਗਾ ਕਿ ਜਿਹੜੇ ਲੋਕੀ ਡਰਦੇ ਆਉਣ ਤੋਂ, ਉਹਨਾਂ ਨੂੰ ਡਰਨਾ ਤਾਂ ਨਹੀਂ ਚਾਹੀਦਾ, ਪਰ ਆ ਕੇ ਉਹਨਾਂ ਨੂੰ ਵੀ ਇੱਧਰ ਦੇਖਣਾ ਚਾਹੀਦਾ ਕਿ ਇੱਥੇ ਦਾ ਮਾਹੌਲ ਕਿੱਦਾਂ ਦਾ ਆ।
ਸਾਡੇ ਨਾਲ ਕੁਝ ਮਹਿਮਾਨ ਨੇ ਜਿਹੜੇ ਚੜ੍ਹਦੇ ਪੰਜਾਬ ਤੋਂ ਆਏ ਆ। ਉਹਨਾਂ ਨੇ ਪਾਕਿਸਤਾਨ ਦੀ ਅੱਠ ਦਸ ਦਿਨ ਦੀ ਯਾਤਰਾ ਕੀਤੀ ਹੈ। ਉਹਨਾਂ ਨੂੰ ਪੁੱਛਦੇ ਹਾਂ ਕਿ ਉਹਨਾਂ ਨੂੰ ਪਾਕਿਸਤਾਨ ਆ ਕੇ ਕੈਸਾ ਲੱਗ ਰਿਹਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਤੁਹਾਡਾ?
ਪਵਿੱਤਰਜੀਤ ਕੌਰ।
ਤੁਸੀਂ ਕਿੱਥੋਂ ਆਏ?
ਚੜ੍ਹਦੇ ਪੰਜਾਬ ਹੁਸ਼ਿਆਰਪੁਰ ਤੋਂ।
ਕਿਹੜਾ ਪਿੰਡ ਆਪਣਾ?
ਖਲਵਾਣਾ।
ਕਲਵਾਣਾ। ਤੇ ਫਿਰ ਪਹਿਲੀ ਵਾਰੀ ਆਣ ਹੋਇਆ?
ਹਾਂਜੀ।
ਕਿੱਦਾਂ ਦਾ ਲੱਗਿਆ ਪਾਕਿਸਤਾਨ?
ਬਹੁਤ ਵਧੀਆ।
ਹੂੰ?
ਬਹੁਤ ਵਧੀਆ।
ਦਿਲ ਦੇ ਵਿੱਚ ਕੋਈ ਡਰ ਖੌਫ ਤਾਂ ਨਹੀਂ ਸੀ ਆਉਣ ਤੋਂ ਪਹਿਲੇ?
ਨਹੀਂ ਨਹੀਂ।
ਇੱਥੇ ਆ ਕੇ ਲੋਕਾਂ ਨਾਲ ਮਿਲੇ, ਕਿਹੋ ਜਿਹੇ ਲੋਕ ਆ ਪਾਕਿਸਤਾਨੀ?
ਬਹੁਤ ਵਧੀਆ, ਬਹੁਤ ਚੰਗੇ ਆ।
ਹੂੰ?
ਬਹੁਤ ਚੰਗੇ ਆ ਸਾਰੇ।
ਬਹੁਤ ਚੰਗੇ?
ਹਾਂਜੀ।
ਅੱਜ ਬਾਜ਼ਾਰ ਵੀ ਗਏ, ਬਾਹਰ ਅੰਦਰ ਲੋਕਾਂ ਨਾਲ ਮਿਲੇ, ਕਿਹੋ ਜਿਹਾ ਲੱਗਾ ਉਹਨਾਂ ਨੂੰ ਮਿਲ ਕੇ?
ਬਹੁਤ ਵਧੀਆ।
ਕਿਸੇ ਕੋਈ ਮੁਸ਼ਕਲ, ਔਕੜ, ਪਰੇਸ਼ਾਨੀ ਤਾਂ ਨਹੀਂ ਆਈ?
ਨਹੀਂ ਨਹੀਂ।
ਜਿਹੜੇ ਸਾਡੀ ਸਰਕਾਰ ਨੇ ਪ੍ਰਬੰਧ ਕੀਤੇ ਹੋਏ ਆ ਇੱਥੇ ਤੁਹਾਡੇ ਰਹਿਣ ਦੇ, ਖਾਣ ਪੀਣ ਦੇ, ਕਿੱਦਾਂ ਦੇ ਲੱਗੇ?
ਉਹ ਵੀ ਬਹੁਤ ਵਧੀਆ ਆ, ਬਹੁਤ ਵਧੀਆ ਉਹ ਵੀ।
ਕੋਈ ਪਰੇਸ਼ਾਨੀ, ਮੁਸ਼ਕਲ, ਔਕੜ ਤਾਂ ਨਹੀਂ ਆਈ?
ਨਹੀਂ ਨਹੀਂ, ਕੁਛ ਵੀ ਨਹੀਂ।
ਜਿਹੜੇ ਲੋਕ ਕਿਸੇ ਵਜ੍ਹਾ ਤੋਂ ਨਹੀਂ ਆਉਂਦੇ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਇਹੀ ਕਹਾਂਗੇ, ਜੇ ਤੁਸੀਂ ਡਰਦੇ ਆ ਇੱਥੇ ਆਉਣ ਤੋਂ ਵੀ ਨਾ ਡਰੋ, ਆ ਕੇ ਦੇਖੋ ਕਿ ਇੱਥੇ ਦੀ ਫੈਸਿਲਿਟੀ ਕਿੱਦਾਂ ਦੀ ਆ, ਲੋਕ ਇੱਥੇ ਕਿੰਨਾ ਪਿਆਰ ਕਰਦੇ ਆ ਸਾਰਿਆਂ ਨੂੰ।
ਹਾਂਜੀ, ਕਿਸੇ ਦੀ ਗੱਲ ਪਿੱਛੇ ਨਹੀਂ ਲੱਗਣਾ, ਇੱਕ ਵਾਰੀ ਆ ਕੇ ਦੇਖੋ।
ਹਾਂਜੀ।
ਹੈਂ?
ਹਾਂਜੀ।
ਤੇ ਸੁਣਾਓ, ਕਿੰਨੇ ਮੈਂਬਰ ਆਏ ਫੈਮਿਲੀ ਦੇ ਤੁਹਾਡੇ?
ਅਸੀਂ ਮਤਲਬ ਕਿ ਮੈਂ ਤੇ ਮੇਰੀ ਮਦਰ ਆ ਤੇ ਸਾਡੇ ਨਾਲ ਹੋਰ ਵੀ ਸਾਡੇ ਰਿਲੇਟਿਵਸ ਹੈਗੇ ਆਏ ਹੋਏ। ਅਸੀਂ ਨੌਂ ਨੌ ਜਾਣੇ ਆ।
ਤੇ ਫਿਰ ਹੁਣ ਜਾਂਦੀ ਵਾਰ ਦਾ ਕੋਈ ਸੁਨੇਹਾ ਉਧਰ?
ਤੇ ਇਧਰਲੇ ਪੰਜਾਬ ਦੇ ਲੋਕਾਂ ਨੂੰ?
ਇੱਧਰਲੇ ਦੇ ਲੋਕ ਤਾਂ ਜਿਹੜੇ ਬਹੁਤ ਚੰਗੇ, ਉਹਨਾਂ ਦਾ ਵੀ ਜੀਅ ਕਰਦਾ ਉੱਧਰ ਪੰਜਾਬ ਆਉਣ ਨੂੰ, ਪਰ ਕੀ ਕਰੀਏ, ਸਾਡੀ ਗੌਰਮੈਂਟ ਉਹਨਾਂ ਨੂੰ ਵੀਜ਼ਾ ਹੀ ਨਹੀਂ ਦਿੰਦੀ ਹੈਗੀ। ਪਰ ਕੋਈ ਗੱਲ ਨਹੀਂ, ਆਪ ਜੇ ਕਿਸਮਤ 'ਚ ਹੋਇਆ ਤਾਂ ਇਹ ਵੀ ਜ਼ਰੂਰ ਉੱਧਰ ਆਊਗੇ।
ਹੂੰ
ਪਰ ਸਾਨੂੰ ਤਾਂ ਇੱਥੇ ਆ ਕੇ ਬਹੁਤ ਵਧੀਆ ਲੱਗਾ ਕਿ ਜਿਹੜੇ ਲੋਕੀ ਡਰਦੇ ਆਉਣ ਤੋਂ, ਉਹਨਾਂ ਨੂੰ ਡਰਨਾ ਤਾਂ ਨਹੀਂ ਚਾਹੀਦਾ, ਪਰ ਆ ਕੇ ਉਹਨਾਂ ਨੂੰ ਵੀ ਇੱਧਰ ਦੇਖਣਾ ਚਾਹੀਦਾ ਕਿ ਇੱਥੇ ਦਾ ਮਾਹੌਲ ਕਿੱਦਾਂ ਦਾ ਆ।
ਜੀ, ਜਿਉਂਦੇ ਵਸਦੇ ਰਹੋ ਜੀ, ਤੇ ਅਸੀਂ ਉਮੀਦ ਕਰਦੇ ਹਾਂ ਤੁਸੀਂ ਫੇਰ ਵੀ ਆਓਗੇ ਹੈਂ।
ਹਾਂਜੀ ਹਾਂਜੀ।
ਜੀ, ਸ਼ੁਕਰੀਆ। ਮਾਤਾ, ਕੀ ਹਾਲ ਆ?
ਠੀਕ ਹੈ ਜੀ।
ਠੀਕ ਠਾਕ?
ਹਾਂਜੀ।
ਕੀ ਨਾਮ?
ਰਵਿੰਦਰ ਕੌਰ।
ਤੇ ਕਿੱਥੋਂ ਆਉਣ ਹੋਇਆ, ਕਿਹੜਾ ਜ਼ਿਲ੍ਹਾ ਆਪਣਾ ਉਧਰ?
ਅਸੀਂ ਦਿੱਲੀ ਤੋਂ ਆਏ ਹਾਂ।
ਦਿੱਲੀ ਤੋਂ ਆਏ ਆ?
ਹਾਂਜੀ।
ਪਹਿਲਾ ਚੱਕਰ ਆ?
ਇੱਥੇ ਪਹਿਲਾ ਚੱਕਰ ਹੈ, ਕਰਤਾਰਪੁਰ ਤੀਸਰਾ ਚੱਕਰ ਸੀ।
ਹੂੰ ਹੂੰ। ਅੱਛਾ, ਕਰਤਾਰਪੁਰ ਤਿੰਨ ਵਾਰੀ ਗਏ ਤੇ ਪਾਕਿਸਤਾਨ ਜਿਹੜਾ ਇੱਥੇ ਜਿਹੜੇ ਪਹਿਲੀ ਵਾਰੀ ਆਏ।
ਵੀਜ਼ੇ ਨਾਲ, ਉੱਥੇ ਬਿਨਾਂ ਵੀਜ਼ੇ ਤੋਂ ਜਾਈਦਾ ਨਾ, ਉੱਥੇ ਰਾਤ ਦੀ ਪਰਮਿਸ਼ਨ ਨਹੀਂ ਦਿੰਦੇ ਨਾ, ਤੇ ਸਵੇਰੇ ਜਾ ਕੇ ਸ਼ਾਮੀ ਵਾਪਸ ਮੁੜ ਜਾਈਦਾ।
ਹਾਂਜੀ। ਹਾਂਜੀ। ਕਿੱਦਾਂ ਦਾ ਲੱਗਿਆ ਪਾਕਿਸਤਾਨ ਫਿਰ?
ਜਿੰਨੀ ਤਾਰੀਫ ਕਰੀਏ ਓਨੀ ਘੱਟ ਹੈ। ਮਤਲਬ ਅਸੀਂ ਤੁਹਾਡਾ ਜਿਹੜਾ ਅਹਿਸਾਨ ਹੈ, ਪਤਾ ਨਹੀਂ ਅਸੀਂ ਲੋਕ ਚੁਕਾ ਪਾਵਾਂਗੇ ਜਾਂ ਨਹੀਂ ਚੁਕਾ ਪਾਵਾਂਗੇ।
ਸਾਡੀ ਸਰਕਾਰ ਨੇ ਜਿਹੜੇ ਪ੍ਰਬੰਧ ਕੀਤੇ ਆ ਤੁਹਾਡੇ ਰਹਿਣ ਦੇ, ਟਰਾਂਸਪੋਰਟ ਦੇ, ਖਾਣ ਪੀਣ ਦੇ, ਉਹ ਕਿੱਦਾਂ ਦੇ?
ਬਹੁਤ ਚੰਗੇ, ਬਹੁਤ ਵਧੀਆ।
ਕੋਈ ਕੋਈ ਕਮੀ ਕੋਤਾਹੀ?
ਨਹੀਂ, ਮੈਂ ਮੇਰੀ ਗੱਲ ਸੁਣੋ, ਘਰ ਵਿੱਚ ਅਗਰ ਦੋ ਮਹਿਮਾਨ ਆ ਜਾਣ ਤੇ ਕਿੱਡੀ ਮੁਸ਼ਕਿਲ ਪੈ ਜਾਂਦੀ, ਭਾਜੜਾ ਪੈ ਜਾਂਦੀ ਹੈ।
ਹਾਂਜੀ।
ਇੱਥੇ ਬਾਬੇ ਦੇ ਘਰ 'ਚ ਦੇਖ ਲਓ, ਲਹਿਰਾਂ ਬਹਿਰਾਂ ਹੋ ਰਹੀਆਂ ਨੇ ਸਭ ਦੀ ਹੈਲਪ ਦੇ ਨਾਲ।
ਹਾਂਜੀ। ਹਾਂਜੀ। ਹੂੰ
ਮਤਲਬ ਸਭ ਦੇ ਅਸੀਂ ਸ਼ੁਕਰਗੁਜ਼ਾਰ ਹਾਂ, ਚਾਹੇ ਸਿਕਿਉਰਿਟੀ ਹੈ, ਚਾਹੇ ਲੰਗਰ ਦੀ ਸੇਵਾ ਹੈ, ਚਾਹੇ ਰਿਹਾਇਸ਼ ਦੀ ਸੇਵਾ ਹੈ, ਅਸੀਂ ਸਭ ਦੇ ਸ਼ੁਕਰਗੁਜ਼ਾਰ ਹਾਂ।
ਕਿੰਨੇ ਦਿਨ ਹੋ ਗਏ ਅੱਜ ਪਾਕਿਸਤਾਨ ਆਇਆ?
ਸਾਨੂੰ ਅੱਜ ਦਸਵਾਂ ਦਿਨ ਹੈ ਜੀ, ਨੌਵਾਂ ਦਸਵਾਂ ਦਿਨ।
ਕਿਹੜੇ ਕਿਹੜੇ ਸ਼ਹਿਰ ਗਏ, ਕਿੱਥੇ ਕਿੱਥੇ ਫਿਰੇ?
ਅਸੀਂ ਸਟਾਰਟਿੰਗ ਤਾਂ ਪੰਜਾ ਸਾਹਿਬ ਤੋਂ ਹੀ ਕੀਤੀ ਸੀ ਨਾ, ਪੰਜਾ ਸਾਹਿਬ ਗਏ, ਉਸ ਤੋਂ ਬਾਅਦ ਫਿਰ ਅਸੀਂ ਨਨਕਾਣਾ ਸਾਹਿਬ ਆਏ, ਉੱਥੋਂ ਫਿਰ ਅਸੀਂ ਸੱਚਾ ਸੌਦਾ ਸਾਹਿਬ ਗਏ, ਫਿਰ ਉਸ ਤੋਂ ਬਾਅਦ ਅਸੀਂ ਕਰਤਾਰਪੁਰ ਸਾਹਿਬ ਦੋ ਦਿਨ ਰਹੇ, ਉਸ ਤੋਂ ਬਾਅਦ ਹੁਣ ਅਸੀਂ ਰੋੜੀ ਸਾਹਿਬ ਵੀ ਗਏ।
ਅੱਛਾ ਜੀ। ਹੂੰ। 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 ਹਾਂਜੀ। ਰੋੜੀ ਸਾਹਿਬ ਵੀ ਗਏ ਹੋ? ਤੁਸੀਂ ਜਾਣੀ ਕਿ ਛੇ ਮੁਖ਼ਤਲਿਫ ਸਟੇਸ਼ਨ ਵਿਜ਼ਿਟ ਕੀਤੇ ਤੇ ਮੁਖ਼ਤਲਿਫ ਕਿਸਮ ਦੇ ਲੋਕਾਂ ਨੂੰ ਮਿਲੇ, ਲੋਕਾਂ ਦਾ ਜਿਹੜਾ ਤੁਹਾਡੇ ਨਾਲ ਵਰਤਾਓ ਆ ਉਹ ਕਿੱਦਾਂ ਦਾ?
ਸਾਨੂੰ ਅੱਜ ਤੱਕ ਜ਼ਿੰਦਗੀ 'ਚ ਕਿਸੇ ਨੇ ਗੁਲਾਬ ਦੇ ਫੁੱਲਾਂ ਦੀ ਸਾਡੇ ਤੇ ਵਰਸ਼ਾ ਨਹੀਂ ਕੀਤੀ ਸੀ।
ਅੱਛਾ ਜੀ।
ਸਾਡੀ ਹਰ ਸਟੇਸ਼ਨ ਤੇ ਗੁਲਾਬ ਦੇ ਫੁੱਲਾਂ ਨਾਲ welcome ਹੋਇਆ, ਗੁਲਾਬ ਦੇ ਫੁੱਲ ਵਰਸਾਏ ਉਹਨਾਂ ਨੇ।
ਹੂੰ। ਹਾਂਜੀ। ਹੂੰ।
ਮਤਲਬ ਹੁਣ ਜੇ ਸਾਡੇ ਕੋਲ ਵਰਡਸ ਹੀ ਨਹੀਂ ਹੈਗੇ ਕਿ ਅਸੀਂ
ਜ- ਜਾਣ ਲੱਗੇ ਹੁਣ ਉਧਰ ਵਾਲੇ ਪੰਜਾਬ ਨੂੰ ਤੇ ਇਧਰ ਵਾਲੇ ਪਾਕਿਸਤਾਨ ਵਾਲੇ ਲੋਕਾਂ ਨੂੰ ਕੀ ਸੁਨੇਹਾ?
ਐਕਸਪ੍ਰੈਸ ਕਰ ਸਕੀਏ। ਅਈਓ ਆਪਣੇ ਇੱਧਰ ਵਾਲੇ ਤੇ ਲੋਕਾਂ ਨੂੰ ਅਸੀਂ ਇਹੋ ਕਹਿੰਦੇ ਕਿ ਤੁਸੀਂ ਸਾਡੇ ਵੱਲ ਆਓ, ਜਿਵੇਂ ਤੁਸੀਂ ਸਾਨੂੰ ਇੱਜ਼ਤ ਮਾਨ ਦਿੱਤਾ ਹੈ, ਅਸੀਂ ਤੁਹਾਨੂੰ ਪੂਰਾ ਇੱਜ਼ਤ ਮਾਨ ਦਾਂਗੇ।
ਹੂੰ। ਜੀ ਜੀ ਜੀ, ਠੀਕ ਹੈ।
ਬਾਕੀ ਜਿਹੜੀ ਸਿਆਸਤਾਂ ਦੀ ਗੱਲਾਂ ਨੇ, ਉਹ ਸਿਆਸਤਾਂ ਹੀ ਚ ਰਹਿ ਗਈਆਂ।
ਆਪਾਂ ਸਿਆਸਤ ਦੀ ਗੱਲ ਨਹੀਂ ਕਰਨੀ, ਆਪਾਂ ਲੋਕਾਂ ਦੀ ਗੱਲ ਕਰਨੀ।
ਸਿਰਫ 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 ਵਾਹਿਗੁਰੂ ਨੇ ਸਾਨੂੰ ਇੱਥੇ, ਇਹ ਸਾਡੀ ਜਿਹੜੀ ਭੂਮੀ ਹੈ, ਜਿਹੜੀ ਭੂਮੀ ਹੈ, ਅਸੀਂ ਇਹਦੀ ਮਿੱਟੀ ਹੈ ਨਾ, ਉਹ ਵੀ ਸਿਰ ਮੱਥੇ ਤੇ ਲਗਾਉਂਦੇ ਹਾਂ।
ਹੂੰ। ਹਾਂਜੀ।
ਤੇ ਪਰ ਇੱਥੋਂ ਦੇ ਲੋਕਾਂ ਨੇ ਵੀ ਉਹ ਸਾਨੂੰ ਕਰਕੇ ਦਿਖਾਇਆ, ਸਾਡੀ ਬੜੀ ਇੱਜ਼ਤ ਕੀਤੀ, ਬਹੁਤ ਸਤਿਕਾਰ ਕੀਤਾ।
ਕੁਝ ਲੋਕਾਂ ਨੂੰ ਮੀਡੀਆ ਨੇ ਡਰਾਇਆ ਵੀ ਪਾਕਿਸਤਾਨ ਨਹੀਂ ਜਾਣਾ, ਉਹਨਾਂ ਨੂੰ ਕੀ ਕਹੋਗੇ?
ਮੀਡੀਆ ਨੇ ਕੀ, ਸਾਰੀ ਪਬਲਿਕ ਡਰਾਉਂਦੀ ਹੈ ਉੱਥੋਂ ਦੀ ਕਿ ਤੁਸੀਂ ਪਾਕਿਸਤਾਨ ਜਾ ਰਹੇ ਹੋ, ਤੁਸੀਂ ਪਾਕਿਸਤਾਨ ਜਾ ਰਹੇ ਹੋ।
ਅੱਛਾ। ਹੂੰ। ਹੂੰ।
ਲੇਕਿਨ ਅਸੀਂ ਅਲੱਗ-ਅਲੱਗ
ਹੁਣ ਤੁਸੀਂ ਪਾਕਿਸਤਾਨ ਆ ਗਏ, ਤੁਹਾਨੂੰ ਕੋਈ ਉਦਾਂ ਦੀ ਗੱਲ ਲੱਗੀ ਜਿਹੜੀ ਲੋਕਾਂ ਨੇ ਡਰਾਈ?
ਪਹਿਲੇ ਮੈਂ ਤੁਹਾਨੂੰ ਗੱਲ ਦੱਸਦੀ ਹਾਂ, ਅਸੀਂ ਅਲੱਗ-ਅਲੱਗ ਕੰਟਰੀਜ਼ ਵਿਜ਼ਿਟ ਕੀਤਾ।
ਹਾਂਜੀ।
ਅਸੀਂ ਲੋਕ ਦੁਬਈ ਗਏ ਹਾਂ, ਅਸੀਂ ਲੋਕ ਇਸਤਾਨਬੁਲ ਗਏ ਹਾਂ, ਉਧਰ ਇਸਤਾਨਬੁਲ ਗਏ ਹਾਂ, ਨਾਲ ਅੰਤਾਲੀਆ ਗਏ ਹਾਂ।
ਹੂੰ। ਹੂੰ, ਇਸਤੰਬੁਲ। ਹੂੰ। ਹਾਂਜੀ।
ਉੱਥੇ ਵੀ ਸਾਨੂੰ ਪਾਕਿਸਤਾਨੀ ਭਾਈ ਮਿਲਦੇ ਸੀ।
ਹੂੰ।
ਜਿੱਥੇ ਇੱਥੇ ਜਿਵੇਂ ਇੱਥੇ ਰਿਸਪੈਕਟ ਕਰਦੇ ਨੇ, ਉੱਥੇ ਵੀ ਅਸੀਂ ਇੱਕ ਦੂਜੇ ਨਾਲ ਉਵੇਂ ਹੀ ਪਿਆਰ ਮੁਹੱਬਤ ਨਾਲ ਰਹਿੰਦੇ ਸੀ, ਉੱਥੇ ਪਿਆਰ ਮੁਹੱਬਤ ਨਾਲ ਬੋਲਦੇ ਸੀ।
ਹਾਂਜੀ। ਹਾਂਜੀ। ਜੀ, ਜਿਉਂਦੇ ਵਸਦੇ ਰਹੋ ਔਰ ਅਸੀਂ ਉਮੀਦ ਕਰਦੇ ਹਾਂ ਤੁਸੀਂ ਬਾਰ-ਬਾਰ ਆਓਗੇ।
ਹਾਂਜੀ, ਸ਼ੁਕਰੀਆ ਜੀ, ਸ਼ੁਕਰੀਆ।
Thank you ਜੀ।
ਤੁਸੀਂ ਵੀ ਆਓ ਸਾਡੇ ਦੇਸ਼।
ਇਨਸ਼ਾਅੱਲਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮਨਜੀਤ ਕੌਰ।
ਕਿੱਥੋਂ ਆਏ ਹੋ?
ਅਸੀਂ ਹੁਸ਼ਿਆਰਪੁਰ ਤੋਂ, ਚੜ੍ਹਦੇ ਪੰਜਾਬ।
ਤੇ ਇਹ ਪਹਿਲਾ ਚੱਕਰ ਆ ਆਪਣਾ?
ਹਾਂਜੀ।
ਤੇ ਕਿੰਨੇ ਕੁ ਦਿਨ ਹੋ ਗਏ ਅੱਜ ਪਾਕਿਸਤਾਨ ਆਏ?
ਸਾਨੂੰ ਅੱਜ ਦਸ ਦਿਨ ਹੋ ਗਏ, ਕੱਲ੍ਹ ਨੂੰ ਹੋ ਜਾਣ ਸਾਨੂੰ ਦਸ ਨੌ ਦਿਨ ਅੱਜ ਸਾਨੂੰ।
ਤੇ ਫਿਰ ਦੱਸੋ ਕਿੱਦਾਂ ਲੱਗਿਆ ਪਾਕਿਸਤਾਨ?
ਬਹੁਤ ਵਧੀਆ ਲੱਗਾ ਸਾਨੂੰ ਆ ਕੇ।
ਹੂੰ
ਸਾਰੇ ਬਹੁਤ ਕੇਅਰ ਕਰਦੇ, ਬਹੁਤ ਪਿਆਰ ਕਰਦੇ ਆ ਸਾਰੇ। ਕਿਸੇ ਵੀ ਗੱਲ ਦੀ ਕੋਈ ਹੈਲਪ ਲੈਣੀ ਆ, ਸਾਨੂੰ ਦੱਸਦੇ ਆ ਵੀ ਤੁਸੀਂ ਏਦਾਂ ਕੰਮ ਕਰ ਲਓ, ਕੁਛ ਪੁੱਛਣਾ ਕੁਛ ਵੀ।
ਪਾਕਿਸਤਾਨ ਪਹੁੰਚਣ ਤੋਂ ਪਹਿਲੇ ਬਹੁਤ ਸਾਰੇ ਡਰ ਡਰਾਵੇ ਲੋਕਾਂ ਨੇ ਜ਼ਿਹਨ ਚ ਪਾਏ ਸੀ, ਇੱਥੇ ਆ ਕੇ ਫਿਰ ਕੇ ਲੋਕਾਂ ਨੂੰ ਮਿਲ ਕੇ ਕੀ ਲੱਗਿਆ?
ਬਹੁਤ ਅੱਛਾ ਲੱਗਾ। ਜਿੰਨਾ ਡਰ ਲੱਗਦਾ ਸੀਗਾ ਕਿ ਏਦਾਂ, ਕਿਉਂਕਿ ਜੋ ਆਪਾਂ ਫਿਲਮਾਂ 'ਚ ਦੇਖਦੇ ਆ ਉਹ ਸ- ਉਦੋਂ ਤਾਂ ਏਦਾਂ ਕਿ ਬਾਕੀ ਰੀਅਲ ਏਦਾਂ ਹੀ ਆ, ਜਦ ਕਿ ਨਹੀਂ, ਫਿਲਮਾਂ ਤੇ ਰੀਅਲ 'ਚ ਬਹੁਤ ਫਰਕ ਆ।
ਹੂੰ ਹੂੰ। ਜਿਹੜੇ ਲੋਕ ਫਿਲਮਾਂ ਤੇ ਜਾਂ ਮੀਡੀਆ ਤੇ ਵੇਖ ਕੇ ਦਿਲ ਦੇ ਵਿੱਚ ਕੋਈ ਵਿਸ਼ਵਾਸ ਰੱਖਦੇ ਨੇ ਗਲਤ ਕਿਸਮ ਦੇ, ਉਹਨਾਂ ਨੂੰ ਕੀ ਮੈਸੇਜ ਹੈ?
ਉਹਦਾ ਇਹ ਮੈਸੇਜ ਆ ਕਿ ਆ ਕੇ ਦੇਖੋ ਕਰੋ ਕਿ ਬਹੁਤ ਪਿਆਰ ਹੈ, ਕਿ ਫਿਲਮਾਂ ਤੇ ਉਹ ਯਕੀਨ ਨਾ ਕਰਨ। ਹਾਂਜੀ।
ਹਾਂਜੀ, ਕਿਉਂਕਿ ਮੀਡੀਆ ਜਿਹੜਾ ਉਹ ਝੂਠ ਬੋਲਦਾ, ਸੱਚਾਈ ਨਹੀਂ ਦਿਖਾਉਂਦਾ।
ਕਿਉਂਕਿ ਉਹ ਇਹ ਗੱਲ ਉਹ ਕੀ ਕਹਿ ਸਕਦੇ ਆ ਕਿ ਇਹ ਗੱਲ ਆ ਕਿ ਸੱਚਾਈ ਇਹੋ ਹੀ ਆ ਕਿ ਸਾਰੇ ਬਹੁਤ ਕੇਅਰ ਕਰਦੇ, ਬਹੁਤ ਪਿਆਰ ਕਰਦੇ ਆ।
ਹਾਂਜੀ। ਲੋਕ ਕਿੱਦਾਂ ਦੇ ਆ, ਲੋਕਾਂ ਨੂੰ ਮਿਲੇ ਆ?
ਲੋਕ ਬਹੁਤ ਅੱਛੇ ਆ, ਬਹੁਤ ਪਿਆਰ, ਉਹ ਵੀ ਚਾਹੁੰਦੇ ਆ ਵੀ ਅਸੀਂ ਵੀ ਇਹ ਪੰਜਾਬ ਜਾਈਏ, ਅਸੀਂ ਵੀ ਉੱਥੇ ਮਿਲਿਆ ਕਰੀਏ, ਇੰਡੀਆ ਜਾਣਾ ਚਾਹੁੰਦੇ ਆ ਉਹ।
ਅੱਜ ਬਾਜ਼ਾਰ ਵੀ ਗਏ ਹੋਣੇ ਖਰੀਦਦਾਰੀ ਕਰਨ, ਉੱਥੇ ਵੀ ਲੋਕਾਂ ਨਾਲ ਮੁਲਾਕਾਤ ਹੋਈ?
ਹਾਂਜੀ, ਉੱਥੇ ਵੀ ਗਏ, ਉਹ ਵੀ ਸਾਰੇ ਬਹੁਤ ਖੁਸ਼ ਹੋਏ ਕਿ ਤੁਸੀਂ ਸਾਡੇ ਆ, ਤੁਸੀਂ ਸਾਡੇ ਮਹਿਮਾਨ ਆ।
ਹੂੰ।
ਬਹੁਤ ਖੁਸ਼ ਹੋਏ ਸਾਰੇ।
ਤੇ ਹੁਣ ਸ਼ਾਪਿੰਗ ਵੀ ਕੀਤੀ, ਜਾ ਕੇ ਲੋਕਾਂ ਨੇ ਪੁੱਛਣਾ ਵੀ ਪਾਕਿਸਤਾਨ ਹੋ ਕੇ ਆਏ ਆ, ਕਿੱਦਾਂ ਦਾ ਲੱਗਿਆ, ਉਹਨਾਂ ਨੂੰ ਕੀ ਕਹਿਣਾ?
ਹਾਂਜੀ। ਉਹਨਾਂ ਨੇ ਇਹੀ ਕਹਿਣਾ ਕਿ ਤੁਸੀਂ ਵੀ ਜਾ ਕੇ ਬਹੁਤ ਚੰਗਾ ਲੱਗਾ, ਬਹੁਤ ਵਧੀਆ ਆ ਉੱਥੇ।
ਜੀ, ਬੜੀ ਮਿਹਰਬਾਨੀ, ਬੜੀ।
ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਦੇਖਿਆ ਕਿ ਚੜ੍ਹਦੇ ਪੰਜਾਬ ਦੇ ਹੁਸ਼ਿਆਰਪੁਰ ਤੋਂ ਜਿੰਨੇ ਵੀ ਆਂਦੇ ਨੇ, ਉਹ ਲਹਿੰਦੇ ਪੰਜਾਬ ਆਂਦੇ ਨੇ ਤੇ ਆ ਕੇ ਜਦੋਂ ਲੋਕਾਂ ਨਾਲ ਮਿਲਦੇ ਨੇ ਤੇ ਡਰ ਖੌਫ ਤੇ ਉਤਰ ਹੀ ਜਾਂਦਾ ਹੈ ਜਦੋਂ ਬਾਰਡਰ ਲੰਘਦੇ ਨੇ। ਤੇ ਫਿਰ ਜਦੋਂ ਲਾਹੌਰ ਐਂਟਰ ਹੁੰਦੇ ਨੇ, ਜਦੋਂ ਨਨਕਾਣਾ ਸਾਹਿਬ ਜਾਂਦੇ ਨੇ, ਜਦੋਂ ਪੰਜਾ ਸਾਹਿਬ ਜਾਂਦੇ ਨੇ, ਉੱਥੋਂ ਦੇ ਲੋਕਾਂ ਦਾ ਜਿਹੜਾ ਸਲੂਕ ਉਹ ਦੇਖਦੇ ਨੇ, ਬਾਜ਼ਾਰ ਘੁੰਮਦੇ ਨੇ, ਲੋਕ ਪਿਆਰ ਦਿੰਦੇ ਨੇ। ਲੋਕ ਪਿਆਰ ਦੇ ਭੁੱਖੇ ਨੇ, ਲੋਕ ਇੱਜ਼ਤ ਵੀ ਦਿੰਦੇ ਨੇ, ਪਿਆਰ ਵੀ ਦਿੰਦੇ ਨੇ ਤੇ ਬਹੁਤ ਹੀ ਜ਼ਿਆਦਾ ਖੁਸ਼ ਹੁੰਦੇ ਨੇ ਕਿ ਸਾਡੇ ਕੋਲ ਚੜ੍ਹਦੇ ਪੰਜਾਬ ਦੇ ਮਹਿਮਾਨ ਆਏ ਨੇ। ਤੇ ਤੁਸੀਂ ਗੱਲ ਸੁਣੀ ਕਿ ਭੈਣ ਜੀ ਕਹਿ ਰਹੇ ਨੇ ਕਿ ਅਸੀਂ ਤੁਹਾਡਾ ਅਹਿਸਾਨ ਕਿਵੇਂ ਲਾਹਵਾਂਗੇ, ਤੁਹਾਡੇ ਪਿਆਰ ਦਾ ਅਹਿਸਾਨ, ਤੁਹਾਡੀਆਂ ਮੁਹੱਬਤਾਂ ਦਾ ਅਹਿਸਾਨ। ਤੁਸੀਂ ਇੰਨਾ ਕੁ ਅੱਛਾ ਸਲੂਕ ਕਰੋ ਕਿ ਉਹ ਤਰਸ ਜਾਣ ਫੇਰ ਆਉਣ ਵਾਸਤੇ, ਉਹ ਕਹਿਣ ਕਿ ਅਸੀਂ ਫੇਰ ਜਾਣਾ ਲਹਿੰਦੇ ਪੰਜਾਬ, ਅਸੀਂ ਫੇਰ ਜਾਣਾ ਲਹਿੰਦੇ ਪੰਜਾਬ। ਤੁਸੀਂ ਇੰਨਾ ਪਿਆਰ ਦੇ ਕੇ ਭੇਜੋ। ਤੇ ਸਾਡੀ ਕੋਸ਼ਿਸ਼ ਏ ਸਾਡੇ ਭੈਣ ਤੇ ਭਰਾ ਜਿਹੜੇ ਚੜ੍ਹਦੇ ਪੰਜਾਬ ਤੋਂ ਆਉਂਦੇ ਨੇ, ਉਹ ਇੰਝ ਹੀ ਸਦਾ ਆਉਂਦੇ ਰਹਿਣ ਬਾਬੇ ਦੀ ਧਰਤੀ ਤੇ, ਤੇ ਆ ਕੇ ਸਾਡੇ ਮਹਿਮਾਨ ਬਣਦੇ ਰਹਿਣ, ਸਾਨੂੰ ਮਹਿਮਾਨ ਨਵਾਜ਼ੀ ਕਰਨ ਦਾ ਮੌਕਾ ਦਿੰਦੇ ਰਹਿਣ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।